ਚਾਅ ਚੜਿਆ ਪਿਆ ਅੱਜ ਹੈਂ? ਪੂਰਾ ਖੁਸ਼ੀ ਹੋ ਰਹੀ ਹੈ। 2-3 ਦਿਨ ਹੋ ਗਏ ਉਡੀਕਦੇ ਨੂੰ ਹਨਾ, ਪਾਪਾ ਆਏ ਨਹੀਂ, ਆਏ ਨਹੀਂ, ਆਏ ਨਹੀਂ।
ਹੋਰ ਖੀਰ ਬਣਾ ਲਈ ਸੀ, ਦੁੱਧ ਆ ਗਿਆ ਸੀ।
ਲੈ ਲਾ ਸਰਬੱਤ, ਦੇਖੀ ਜਾਏਂਗੀ। ਕੀ ਲੈਣਾ?
ਕੀ ਮੈਂ ਇਹਨੂੰ ਹੱਥ ਲਾਉਂਦੀ, ਕੀ ਹੈ ਇਹ?
ਬੱਦਲਾ ਸਾਉਣ ਦਿਆ ਵਰ ਕੇ ਜਾਈਂ ਜ਼ਰੂਰ, ਬੱਦਲਾ ਸਾਉਣ ਦਿਆ।
ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਮਾਂ ਹੋ ਗਿਆ ਸਵੇਰ ਦੇ 6:45 ਵੱਜ ਚੁੱਕੇ ਹਨ। ਸੋ ਅੱਜ ਜਿਹੜਾ ਹੈ ਆਪਣੇ ਘਰ ਜੀਓ ਵਾਈਫਾਈ ਜਿਹੜਾ ਫਾਈਬਰ ਹੁੰਦਾ ਉਹ ਲੱਗਣਾ ਹੈ। 2-3 ਦਿਨ ਹੋ ਗਏ ਵੈਸੇ ਤਾਂ, 30 ਜੁਲਾਈ ਦਾ ਅਪਲਾਈ ਕੀਤਾ ਪਿਆ, ਫਾਈਨਲੀ ਕੀਤਾ ਅੱਜ ਆ ਜੇ। ਕੱਲ੍ਹ ਕਹਿੰਦੇ ਸੀ, ਕੱਲ੍ਹ ਫਿਰ ਬਾਰਿਸ਼ ਹੁੰਦੀ ਰਹੀ ਸਾਰੀ ਦਿਹਾੜੀ ਕੱਲ੍ਹ, ਇਸ ਕਰਕੇ ਇੰਜੀਨੀਅਰ ਆਇਆ ਨਹੀਂ, ਉਹ ਮਿਸਤਰੀ ਜਿਹੜਾ ਆਉਣਾ ਸੀ ਉਹਨੇ ਲਾਇਆ ਨਹੀਂ। ਸੋ ਅੱਜ 2 ਤਰੀਕ ਅੱਜ, ਤੇ ਅੱਜ ਕੀ ਪਤਾ ਵਾਹਿਗੁਰੂ ਦੀ ਕਿਰਪਾ ਹੋ ਜੇ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਅੱਜ ਸਾਰੀ ਦਿਹਾੜੀ ਦਾ ਬਲੌਗ। ਜੁੜੇ ਰਹੋ ਸਾਡੇ ਨਾਲ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਜੀ। ਔਰ ਇਸ ਪੱਖੇ ਨਾਲ ਹਵਾ ਲੈ ਰਿਹਾ, ਹਵਾ ਲਈ ਆ ਰਹੀ ਹੈ ਹਵਾ। ਇਨਵਰਟਰ ਤੇ ਪੱਖਾ ਚਲਾ ਕੇ ਬੈਠੀ ਅੰਦਰ। ਗਰਮੀ ਲੱਗਦੀ ਹੈ? ਗਰਮੀ ਲੱਗਦੀ ਹੈ? ਤੈਨੂੰ? ਸੋ ਦੋਸਤੋ, ਅੱਜ ਲਾਈਟ ਹੈ ਨਹੀਂ ਗੀ, ਰਾਤ ਦੀ ਲਾਈਟ ਗਈ ਵੀ ਹੈ 10-11 ਵਜੇ ਦੀ, ਕਿਉਂਕਿ ਕੱਲ੍ਹ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ, ਅੱਜ ਫਾਲਟ ਪੈ ਗਿਆ ਤੇ ਅੱਜ ਲਾਈਟ ਹੈ ਨਹੀਂ ਗੀ। ਚਲੋ ਵੀ ਕੋਈ ਖੇਡ ਦਿਖਾਓ ਹੁਣ। ਦੋਸਤੋ, ਕੱਲ੍ਹ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਅੱਜ ਜਿਹੜਾ ਧੁੱਪ ਲੱਗੀ ਹੋਈ ਹੈ, ਧੁੱਪ ਨਿਕਲ ਆਈ ਬਹੁਤ ਤੇਜ਼, ਗਰਮੀ ਹੋ ਗਈ, ਲਾਈਟ ਵੀ ਹੈ ਨਹੀਂ।
ਹੋਰ ਖੀਰ ਬਣਾ ਲਈ ਸੀ, ਦੁੱਧ ਆ ਗਿਆ ਸੀ। ਕੱਪ ਬਣਾ ਦਿੰਨੇ, ਕੋਈ ਨਹੀਂ।
ਕੀ ਲੈਣਾ? ਦੱਸ ਫਿਰ ਕੀ ਲੈਣਾ? ਆਹ ਲੈਣਾ ਕਾਕਾ। ਦੋਸਤੋ, ਕਿੱਡੀ ਸੋਹਣੀ ਸੁੰਦਰ ਰੇਹੜੀ ਬਣਾਈ ਆ ਸਮਾਨ ਵੇਚਣ ਵਾਸਤੇ ਬਾਈ ਨੇ। ਕਿਹੜਾ ਪਿੰਡ ਬਾਈ ਦਾ? ਕਿਹੜਾ?
ਕੇਸਰੀ ਸਿੰਘਪੁਰ।
ਕੇਸਰੀ ਸਿੰਘਪੁਰ।
ਹਾਂਜੀ।
ਕੇਸਰੀ ਸਿੰਘਪੁਰ ਤੋਂ ਆਇਆ ਬਾਈ। ਦੇਖੋ ਕਿੱਡੀ ਸੁੰਦਰ ਰੇਹੜੀ ਬਣਾਈ ਹੈ, ਸਾਰਾ ਸਮਾਨ ਹੈ ਘਰ ਦਾ। ਲੈ ਲਾ ਸਰਬੱਤ, ਦੇਖੀ ਜਾਏਂਗੀ। ਕੀ ਲੈਣਾ?
ਕਿਚਨ ਸੈੱਟ।
ਇਹ ਸੈੱਟ ਹੈਗਾ ਇਹਦੇ ਕੋਲੇ ਅੱਗੇ ਪਿਆ ਤਾਂ ਹੈ, ਹੋਰ ਲੈ ਲਾ। ਉਹ ਕਾਕਾ ਜਿਹਾ ਲੈ ਲਾ, ਨਿੱਕਾ ਜਿਹਾ ਗੁੱਡਾ। ਆਹਾ ਉਹ ਲੈਣਾ। ਸਰਬੱਤ ਨੇ ਡਾਕਟਰ ਸੈੱਟ ਲੈਣਾ, ਡਾਕਟਰ ਸੈੱਟ ਲੈਣਾ। ਬਤ ਸਮਰ ਲਿਖਾਈ। ਆਹ ਦੇਖ ਹੱਥ ਹੋਏ।
ਹਜੇ ਪੜ੍ਹ ਤਾਂ ਲੈ, ਫੇਰ ਹੀ ਡਾਕਟਰ ਬਣੇ।
Easy wash.
ਡਾਕਟਰ ਸੈੱਟ ਆ ਗਿਆ ਬਈ। ਇਹ ਲੈ ਗਿਫਟ ਮੇਰੇ ਵੱਲੋਂ। ਸਰਬੱਤ ਨੂੰ ਗਿਫਟ ਦਵਾ ਦੋ, ਸਰਬੱਤ ਖਾ, ਗਿਫਟ ਦਵਾ ਦੋ ਸਰਬੱਤ ਨੂੰ। ਡਾਕਟਰ ਸੈੱਟ ਲੈ ਕੇ ਦੇ ਜਾ।
ਆ ਜੇ ਰਖੜੀ ਤੇ ਆ ਗਿਆ। ਕਿੰਨੇ ਰੁਪਏ?
70 ਰੁਪਏ।
70 ਰੁਪਏ ਹੈਗੇ ਮੇਰੇ ਕੋਲ।
ਜਾ ਉੱਥੋਂ ਲਿਆ ਦੇ ਮੰਮਾ ਕੋਲੋਂ। ਸਰਬੱਤ ਨੇ ਲਿਆ ਡਾਕਟਰ ਸੈੱਟ ਤੇ ਲਈ ਬੈਟਰੀ। ਦੇਖੋ ਜਗਦੀ ਬੈਟਰੀ,
ਨੀਲੀ
ਜਗਦੀ ਤਾਂ ਹੈ ਨਹੀਂ, ਜਗਦੀ ਹੈ।
ਲੱਗਦੀ ਆ।
ਸਰਬੱਤ ਨੂੰ ਤੇ ਸਮਰ ਨੂੰ ਗਿਫਟ ਦਵਾਇਆ ਰੱਖ, ਠੀਕ ਹੈ। ਸਰਬੱਤ ਨੂੰ ਡਾਕਟਰ ਸੈੱਟ, ਸਮਰ ਨੂੰ 20 ਰੁਪਈਆਂ ਦੀ ਬੈਟਰੀ। ਖੁਸ਼ ਹੋ ਗਿਆ? ਬਹੁਤ ਹੈ, ਠੀਕ ਹੈ। ਤੇ ਦਾ ਗੁਬਾਰਾ ਕਿੱਡਾ ਫੁੱਲ ਗਿਆ, ਸਮਰ ਦਾ ਛੋਟਾ ਹੈ ਜੀ। ਏ ਬੰਬ ਚੱਲੂਗਾ ਨਾ, ਬੰਬ ਚੱਲੂਗਾ। ਏ ਸਰਬੱਤ ਜਿੱਤ ਗਿਆ ਵੀ, ਸਰਬੱਤੇ ਦਾ ਵੱਡਾ ਫੁੱਲਿਆ। ਸੋ ਦੋਸਤੋ, ਟਾਈਮ ਹੋਇਆ 10:45, ਪ੍ਰਸ਼ਾਦਾ ਛਕਣ ਲੱਗੇ ਹਾਂ ਹੁਣ। ਦਾਲ ਬਣੀ ਹੈ, ਨਾਲ ਪ੍ਰਸ਼ਾਦੇ ਹੈ। ਦਾਲ ਬਹੁਤ ਸਵਾਦ ਬਣੀ ਹੈ। ਜੋ ਸਾਰਿਆਂ ਨੂੰ ਬੇਨਤੀ ਹੈ, ਪ੍ਰਸ਼ਾਦਾ ਛਕ ਲਓ। ਸਮਰ ਹੋਣੀ ਥੱਲੇ ਬਹਿ ਕੇ ਛਕਦੇ ਪ੍ਰਸ਼ਾਦਾ। ਛਕੋ ਸਮਰ, ਛਕੋ ਪ੍ਰਸ਼ਾਦਾ, ਚਾਰ ਵੀ ਆ ਗਿਆ। ਸੋ ਦੋਸਤੋ, ਜਿਨ੍ਹਾਂ ਦਾ ਇੰਤਜ਼ਾਰ ਸੀ ਉਹ ਆ ਗਏ ਆ। ਵਾਈਫਾਈ ਲਾਉਣ ਵਾਲੇ ਇੰਜੀਨੀਅਰ ਬਾਈ ਆ ਚੁੱਕੇ ਆ। ਆ ਗਿਆ ਸੈਟ ਟੌਪ ਬਾਕਸ, ਵਾਈਫਾਈ ਲੱਗ ਰਿਹਾ। ਆ ਗਿਆ ਉੱਪਰ ਲੱਗਣ ਵਾਲਾ ਐਂਟੀਨਾ ਹਨਾ। ਆ ਗਿਆ ਸੈਟ ਟੌਪ ਬਾਕਸ, ਸੋਹਣਾ ਆਇਆ ਨਿੱਕਾ ਜਿਹਾ। ਆ ਇਹਦੀ ਲੀਡ ਹੋ ਗਈ, ਆ ਇਹਦਾ ਅਡਾਪਟਰ ਹੋ ਗਿਆ,
ਤੇ ਆ ਇਹਦਾ ਰਿਮੋਟ ਹੋ ਗਿਆ। ਰਿਮੋਟ ਵੀ ਆਇਆ ਨਾਲ ਦਾ।
ਆ ਗਿਆ ਰਿਮੋਟ ਹੋ ਗਿਆ।
ਉਹ ਜਮਾਂ ਸਹੀ ਆ ਨਾਲ ਦਾ। ਪਾ ਦੇ ਵਿੱਚ। ਪਤਾ ਰਹਿ। ਉਹ ਆ ਗਈ ਤਾਰ।
ਜਮਾਂ ਉਤਲੀ ਮੰਜ਼ਿਲ ਤੇ ਲੱਗ ਰਿਹਾ, ਦੋ ਮੰਜ਼ਿਲਾਂ ਹੀ ਆ, ਉੱਪਰਲੀ ਮੰਜ਼ਿਲ ਤੇ ਬਹੁਤ ਉੱਚਾ ਲੱਗ ਰਿਹਾ। ਦੋਸਤੋ, ਅਸੀਂ ਉੱਪਰ ਚੜ੍ਹੇ ਆ ਤੇ ਰੱਬ ਨੇ ਤਰਸ ਕਰਕੇ ਬੱਦਲ ਕਰਤੇ, ਛਾਂ ਹੋ ਗਈ। ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ, ਅੱਜ ਜਿਹੜੀ ਬਹੁਤ ਗਰਮੀ ਹੈ, ਧੁੱਪ ਹੈ। ਟੈਂਕੀ ਕੋਲ ਖੜੇ ਆ, ਪਾਣੀ ਵਾਲੀ ਟੈਂਕੀ ਕੋਲ।
ਲਓ ਵੀ ਦੋਸਤੋ, ਉੱਪਰਲਾ ਕੰਮ ਸਾਰਾ ਰੈਡੀ ਹੋ ਗਿਆ, ਹੁਣ ਥੱਲੇ ਜਾ ਕੇ ਕਨੈਕਸ਼ਨ ਕਰਦੇ ਹਾਂ। ਸੋ ਦੋਸਤੋ, ਰਿਮੋਟ ਹੀ ਬਹੁਤ ਸੋਹਣਾ ਇਹਦਾ, ਰਿਮੋਟ ਹੀ ਬਹੁਤ ਸੁੰਦਰ ਇਹਦਾ, ਹਨਾ? ਕਿੱਡਾ ਸੋਹਣਾ ਰਿਮੋਟ ਦੇਖੋ, ਪਿਆਰਾ ਜਿਹਾ ਰਿਮੋਟ।
ਤਾਂ ਜਿਹੜੀ ਵੀ ਚੀਜ਼ ਆਪਣੇ ਲੱਗਦੀ ਹੈ ਉਹ ਚਿੱਟੀ ਹੁੰਦੀ ਹੈ।
ਹੈਂ?
ਚਿੱਟੀ ਹੁੰਦੀ ਹੈ ਜਿਹੜੀ ਵੀ ਚੀਜ਼ ਲੱਗਦੀ ਹੈ।
ਚਿੱਟੀ ਹੁੰਦੀ ਹੈ।
ਏਸੀ ਲੱਗਿਆ ਚਿੱਟਾ।
ਕੀ ਕੁਛ ਚਿੱਟਾ
ਵਾਈਫਾਈ ਚਿੱਟਾ।
ਆ? ਵਾਈਫਾਈ ਵੀ ਚਿੱਟਾ ਹਨਾ?
ਉੱਤੇ ਜਿਹੜਾ ਲੱਗਿਆ ਉਹ ਵੀ ਚਿੱਟਾ।
ਚਾਅ ਚੜਿਆ ਪਿਆ ਅੱਜ ਵਾਈਫਾਈ ਲੱਗ ਰਿਹਾ ਹੈ, ਪੂਰਾ ਖੁਸ਼ੀ ਹੋ ਰਹੀ ਹੈ। 2-3 ਦਿਨ ਹੋ ਗਏ ਉਡੀਕਦੇ ਨੂੰ ਹਨਾ, ਪਾਪਾ ਆਏ ਨਹੀਂ, ਆਏ ਨਹੀਂ, ਆਏ ਨਹੀਂ, ਹਨਾ? ਸਰਬੱਤ ਠੀਕ ਹੈ। ਟਾਟਾ ਸਕਾਈ ਹੁਣ ਗਈ ਬਈ, ਟਾਟਾ ਸਕਾਈ ਗਈ, ਜੀਓ ਆ ਗਿਆ। ਸੋ ਦੋਸਤੋ, ਅੱਜ ਵਾਈਫਾਈ ਆਪਣੇ ਘਰ ਲੱਗ ਗਿਆ ਤੇ ਜੀਓ ਦਾ ਵਾਈਫਾਈ ਲਵਾਇਆ, ਇੰਜੀਨੀਅਰ ਬਾਈ ਲਾ ਗਿਆ, ਉਹਦਾ ਬਹੁਤ ਧੰਨਵਾਦ। ਆਨੰਦ ਲੈ ਰਹੇ ਟੀਵੀ ਦਾ। ਤੂੰ ਕਦੋਂ ਵਾਈਫਾਈ ਦੇ ਡੱਬੇ ਸਾਂਭੀ ਖੜੀ ਆ? ਡੱਬਿਆਂ ਦਾ ਕੀ ਕਰਨਾ ਤੂੰ ਡੱਬਿਆਂ ਦਾ? ਹੈਂ? ਹੈਂ ਸਰਬੱਤੋ, ਕੀ ਕਰਨਾ ਡੱਬਿਆਂ ਦਾ? ਸੋ ਦੋਸਤੋ, ਅਮਰੂਦ ਆ ਗਏ, ਅਮਰੂਦ ਛਕ ਲਓ। ਆਹ ਸਮਰ ਮੇਰੀ ਬਹੁਤ ਸੇਵਾ ਕਰਦਾ। ਸਰਬੱਤ ਵਾਸਤੇ ਸਪੈਸ਼ਲ ਆਉਂਦੇ ਆ, ਸਪੈਸ਼ਲ ਆਉਂਦੇ ਆ ਅਮਰੂਦ ਸਰਬੱਤ ਵਾਸਤੇ। ਸੋ ਦੋਸਤੋ, ਅੱਜ ਸਾਡੀ ਦਾਦੀ ਆਈ ਹੈ ਤੇ ਤੁਹਾਨੂੰ ਦਾਦੀ ਕੁਛ ਕਲਾਕਾਰੀ ਦਿਖਾਊਗੀ ਹੁਣ ਤੁਹਾਨੂੰ ਦਾਦੀ। ਲੈ ਵੀ ਬੀਬੀ, ਬੀਬੀ ਠੀਕ ਆ?
ਅੱਛਾ, ਹਾਂ ਹਾਂ, ਠੀਕ ਆ।
ਤੇ ਬੀਬੀ ਸੁਣਾ ਦੇ ਫਿਰ ਅੱਜ ਕੁਛ।
ਅੱਛਾ,
ਕੀ ਸੁਣਾਏਗੀ?
ਅੱਗੋਂ ਸਾਉਣ ਦਾ ਗੀਤ ਸੁਣਾ ਦੂੰ।
ਸਾਉਣ ਦਾ?
ਹਾਂ।
ਲਓ ਜੀ, ਸਾਉਣ ਦਾ ਮਹੀਨਾ ਚੱਲ ਰਿਹਾ, ਸਾਉਣ ਦਾ ਗੀਤ ਸੁਣੋ ਅੱਜ ਬੀਬੀ ਤੋਂ।
ਕਿਵੇਂ ਕਹਿਣਾ ਸੀ, ਭੁੱਲ ਹੀ ਗਈ।
ਪਤਾ ਨਹੀਂ ਕੀ ਕਹਿਣਾ ਸੀ, ਮੈਨੂੰ ਤਾਂ ਆਪ ਨਹੀਂ ਆਉਂਦਾ। ਸੁਣਾ ਹੁਣ ਫਿਰ।
ਬੱਦਲਾ ਸਾਉਣ ਦਿਆ ਵਰ ਕੇ ਜਾਈ ਜ਼ਰੂਰ, ਬੱਦਲਾ ਸਾਉਣ ਦਿਆ ਵਾਹ ਵਰ ਕੇ ਜਾਈ ਜ਼ਰੂਰ, ਹੋ ਜਾ ਕਲਰ ਵਿੱਚ ਢੇਰੀ ਬੱਦਲਾ ਸਾਉਣ ਦਿਆ, ਹੋ ਜਾ ਕਲਰ ਵਿੱਚ ਢੇਰੀ ਬੱਦਲਾ ਸਾਉਣ ਦਿਆ।
ਤੇ ਸਾਉਣ ਦਾ ਬੱਦਲ ਤਾਂ ਕੱਲ ਬਹੁਤ ਵਰਿਆ,
ਬਸ ਮੈਨੂੰ ਤਾਂ ਇੰਨਾ ਕੀ ਆਉਂਦਾ।
ਇੰਨਾ ਹੀ ਆਉਂਦਾ।
ਹੋਰ
ਸੋ ਲਾਈਕ ਜ਼ਰੂਰ ਕਰਿਓ। ਬੀਬੀ ਨੇ ਅੱਜ ਤੁਹਾਨੂੰ ਗੀਤ ਸੁਣਾਇਆ ਬਹੁਤ ਸੋਹਣਾ, ਬੱਦਲਾ ਸਾਉਣ ਦਿਆ
ਵਰ ਕੇ ਜਾਈ ਜ਼ਰੂਰ।
ਵਰ ਕੇ ਜਾਈ ਜ਼ਰੂਰ। ਕੱਲ ਬਹੁਤ ਵਰਿਆ ਵੈਸੇ ਤਾਂ। ਸਮਰ ਕੱਲਾ ਕੱਲਾ ਹੀ ਖਾ ਰਿਹਾ। ਖਾਣ ਪੀਣ ਦੇ ਬਹੁਤ ਸ਼ੌਕੀਨ ਹੋ ਤੁਸੀਂ, ਹਨਾ? ਹਨਾ, ਕਦੇ ਕੁਛ ਬਣਾਓ, ਕਦੇ ਕੁਛ ਬਣਾਓ। ਇਹ ਕੀ ਹੈ?
ਮੰਮਾ ਨੇ ਬਣਾ ਕੇ ਦਿੱਤਾ ਹੈ ਛੋਲੇ।
ਛੋਲਿਆਂ ਦੇ ਵਿੱਚ ਪਿਆਜ਼ ਤੇ ਨਿੰਬੂ, ਹਨਾ? ਬੱਤ ਵੀ ਬਹੁਤ ਸ਼ੌਕੀਨ ਆ ਖਾਣ ਦਾ, ਹਨਾ ਬੱਤਿਆ? ਉਹ ਬੱਤ ਸਰਬੱਤ, ਤੂੰ ਵੀ ਬਹੁਤ ਸ਼ੌਕੀਨ ਆ ਖਾਣ ਦਾ, ਹਨਾ?
ਹੂੰ।
ਕਦੇ ਕੁਛ, ਕਦੇ ਕੁਛ। ਸੋ ਦੋਸਤੋ, ਸ਼ਾਮਾਂ ਦਾ ਟਾਈਮ ਹੋ ਗਿਆ, ਇਸ਼ਨਾਨ ਪਾਨ ਕਰਕੇ ਰੈਡੀ ਹੋ ਗਏ, ਦਮਾਲਾ ਸਜਾ ਲਿਆ। ਸੋ ਅੱਜ ਆਪਾਂ ਵਾਈਫਾਈ ਲਵਾਇਆ ਘਰ। ਹੁਣ ਆਉਣ ਵਾਲੇ ਜਿਹੜੇ ਵਲੌਗ ਆ, ਉਹ ਵਾਈਫਾਈ ਨਾਲ ਅਪਲੋਡ ਕਰਿਆ ਕਰਾਂਗੇ। ਘਰ ਵਿੱਚ ਨੈਟਵਰਕ ਦੀ ਪ੍ਰੋਬਲਮ ਰਹਿੰਦੀ ਸੀ। ਸੋ ਹੁਣ ਅੱਜ ਦਾ ਵਲੌਗ ਜਿਹੜਾ ਇੱਥੇ ਸਮਾਪਤ ਕਰਦੇ ਹਾਂ। ਸ਼ਾਮਾਂ ਹੋ ਗਈਆਂ, ਹੁਣ ਗੁਰਦੁਆਰਾ ਸਾਹਿਬ ਜਾਣਾ। ਤੇ ਕਿਵੇਂ ਲੱਗਿਆ ਅੱਜ ਦਾ ਵਲੌਗ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰਿਓ ਤੇ ਮਿਲਦੇ ਹਾਂ ਕੱਲ ਫੇਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।